ਮੈਂ ਪਿਛਲੇ ਦਿਨਾਂ 'ਚ ਕਾਫੀ ਸਮੇਂ, ਯਾਨੀ ਕਿ 7 ਮਹੀਨਿਆਂ ਵਿੱਚੋਂ 1 ਮਹੀਨਾ ਹੀ ਇੰਡੀਆ ਆਇਆ ਸੀ। ਉਸ ਤੋਂ ਬਾਅਦ 1.5 ਮਹੀਨਾ ਪਹਿਲਾਂ ਮੈਂ ਇੰਡੀਆ ਆਇਆ। ਉਸ ਤੋਂ ਬਾਅਦ ਮੈਂ ਜੋ ਇੱਥੇ ਫੀਲ ਕੀਤਾ, ਜੋ ਆਸੇ-ਪਾਸੇ ਦੇਖਿਆ, ਜੋ ਲੋਕਾਂ 'ਚ ਵਿਚਰਿਆ, ਉਹਦੇ ਰਿਗਾਰਡਿੰਗ ਹੀ ਜੋ ਆਮ ਆਦਮੀ ਪਾਰਟੀ, ਜੋ ਕਿ ਪੰਜਾਬ ਦੀ ਸੱਤਾਧਾਰੀ ਧਿਰ ਹੈ, ਵੀ 2014 ਤੋਂ ਲੈ ਕੇ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਇਸ ਪਾਰਟੀ ਦੇ ਜੋ ਆਪਣੇ ਕਦਮ ਰੱਖੇ 2014 'ਚ ਰੱਖੇ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਦਾ ਇਸਦਾ ਸਫ਼ਰ ਕਿਸ ਤਰ੍ਹਾਂ ਰਿਹਾ, ਵਰਕਰ ਜਿਹੜੇ ਹੈ ਸਮੇਂ-ਸਮੇਂ ਤੇ ਇਸ ਨਾਲ ਜੁੜਦੇ ਰਹੇ, ਜੋ ਵਰਕਰ ਸ਼ੁਰੂ 'ਚ ਜੁੜੇ ਸੀ ਉਹਨਾਂ ਦੀਆਂ ਅੱਜ ਕੀ ਭਾਵਨਾਵਾਂ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ, ਨਿੱਜੀ ਤੌਰ ਤੇ ਮੈਨੂੰ ਆਪ ਨੂੰ ਕੋਈ ਇਸ ਪਾਰਟੀ ਦੇ ਨਾਲ ਕੋਈ ਬਹੁਤੀ ਸ਼ਿਕਾਇਤ ਨਹੀਂ ਅੱਜ ਦੀ ਘੜੀ 'ਚ, ਕਿਉਂਕਿ ਬਹੁਤ ਘੱਟ ਸਮਾਂ ਮਿਲਿਆ ਇਹਨਾਂ ਨੂੰ ਰਾਜ ਕਰਨ ਦਾ, ਤੇ ਕਿਸੇ ਨੂੰ ਵੀ ਆਪਾਂ ਜੱਜ ਕਰਨ ਦੀ ਖਾਤਰ ਇੰਨੇ ਥੋੜ੍ਹੇ ਸਮੇਂ 'ਚ ਆਪਾਂ ਜੱਜ ਨਹੀਂ ਕਰ ਸਕਦੇ। ਪਰ ਜੋ ਆਮ ਲੋਕਾਂ 'ਚ ਵਿਚਰਦਿਆਂ ਫੀਲ ਕੀਤਾ ਹੈ ਆਪਣੀ ਆਦਤ ਮੁਤਾਬਕ, ਉਹ ਗੱਲਾਂ ਮੈਂ ਜ਼ਰੂਰ ਸਾਂਝੀਆਂ ਕਰਾਂਗਾ ਤੇ ਉਹ ਕਰਨੀਆਂ ਵੀ ਬਣਦੀਆਂ। ਜੇਕਰ ਆਪਾਂ ਇਨਸਾਨ ਹੈ ਤੇ ਜੋ ਆਪਣੀ ਇਨਸਾਨੀਅਤ ਜਜ਼ਬੇ ਹੈ, ਜੋ ਆਪਾਂ ਫੀਲ ਕਰਦੇ ਹਾਂ ਆਸੇ-ਪਾਸੇ ਵਿਚਰਦੇ, ਜੇਕਰ ਉਹ ਆਪਾਂ ਨਾ ਸਾਂਝੀ ਕਰਾਂਗੇ ਤਾਂ ਆਪਣਾ ਫਿਰ ਇਨਸਾਨ ਹੋਣ ਦਾ ਫਾਇਦਾ ਨਹੀਂ ਕੋਈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਕੁਝ ਕੁ ਗੱਲਾਂ ਕੜਵੀਆਂ ਲੱਗ ਸਕਦੀਆਂ ਕਿਸੇ ਨੂੰ, ਤੇ ਇੱਕ ਸ਼ੇਅਰ ਜ਼ਰੂਰ ਕਹਾਂਗਾ। ਹਿੰਮਤ ਸੇ ਸੱਚ ਕਹੋ तो बुरा मानते हैं लोग, हिम्मत से सच कहो तो बुरा मानते हैं लोग, रो रो के बात कहने की आदत नहीं रही। ਸੱਚ ਬੋਲਣਾ ਵੀ ਚਾਹੀਦਾ ਹੈ ਤੇ ਸੱਚ ਸੁਣਨ ਦਾ ਮਾਦਾ ਵੀ ਹੋਣਾ ਚਾਹੀਦਾ ਹੈ। ਸੋ ਪੁਆਇੰਟ ਤੇ ਆਉਣੇ, 2014 ਦੇ ਵਿੱਚ ਜਦ ਇਸ ਪਾਰਟੀ ਦਾ ਪੰਜਾਬ ਦੀ ਧਰਤੀ ਤੇ ਯਾਨੀ ਕਿ ਪਹਿਲਾ ਕਦਮ ਪਿਆ ਸੀ, ਤੇ ਆਪਾਂ ਨੂੰ ਇਹ ਪਤਾ ਹੀ ਹੈ ਕਿ ਪੰਜਾਬ ਦੇ ਲਗਭਗ ਸਾਰੇ ਲੋਕ ਕਿਸੇ ਨਾ ਕਿਸੇ ਪਾਰਟੀ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਵਨਿਕ ਤੌਰ ਤੇ ਐਕਟਿਵ ਜਾਂ ਪੈਸਿਵ ਰੂਪ 'ਚ ਜੁੜੇ ਹੋਏ ਹੁੰਦੇ ਹਨ। ਜਿਹੜੇ ਲੋਕ ਸ਼ੁਰੂ 'ਚ ਇਸ ਪਾਰਟੀ ਨਾਲ ਜੁੜੇ, ਉਹ ਵੀ ਕਿਸੇ ਨਾ ਕਿਸੇ ਪਾਰਟੀ ਜਾਂ ਧਿਰ ਦੇ ਨਾਲ ਜੁੜੇ ਜ਼ਰੂਰ ਹੋਣਗੇ, ਪਰ ਉਹਨਾਂ ਦੇ ਮਨ ਦੇ ਅੰਦਰ ਇੱਕ ਪੰਜਾਬ ਪ੍ਰਤੀ ਦਰਦ ਸੀ।
ਕਿਉਂਕਿ ਇਸ ਪਾਰਟੀ ਦਾ ਇਹ 2014 ਚ ਕੋਈ ਨਹੀਂ ਸੀ ਕਹਿ ਸਕਦਾ ਕਿ ਇਹ ਪਾਰਟੀ punjab ਦੇ ਵਿੱਚ ਕੋਈ ਤੇ ਸਰਕਾਰ ਵੀ ਬਣਾ ਸਕਦੀ ਹੈ, ਪਰ ਪੁਰਾਣੀਆਂ ਰਵਾਇਤੀ ਪਾਰਟੀਆਂ ਤੋਂ ਮੋਹ ਭੰਗ ਹੋਣ ਤੋਂ ਬਾਅਦ 2014 ਦੇ ਵਿੱਚ ਉਹਨਾਂ ਨੂੰ ਇੱਕ ਆਸ ਦੀ ਕਿਰਨ ਲੱਗੀ ਤੇ ਉਹਨਾਂ ਨੇ ਕੀ ਕੀਤਾ, punjab ਦੇ ਵਿੱਚ ਜੋ ਪਹਿਲੀਆਂ ਲੋਕ ਸਭਾ ਚੋਣਾਂ ਸੀ 2014 ਦੇ ਵਿੱਚ punjab ਤੋਂ 4 ਐਮਪੀ ਦਿੱਤੇ, ਜਦੋਂ ਕਿ ਸਾਰੇ ਭਾਰਤ ਦੇ ਵਿੱਚੋਂ ਕੋਈ ਵੀ ਹੋਰ ਐਮਪੀ ਕਿਸੇ ਸਟੇਟ ਤੋਂ ਆਮ ਆਦਮੀ ਪਾਰਟੀ ਦਾ ਨਹੀਂ ਜਿੱਤ ਸਕਿਆ ਸੀ। ਮੇਰਾ ਕਹਿਣ ਦਾ ਭਾਵ ਕਿ ਜੋ ਉਸ ਸਮੇਂ ਦਾ ਵਰਕਰ ਸੀ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਸ਼ੁਰੂ 'ਚ, ਉਸਨੇ ਕੀ ਕੀਤਾ ਕਿ ਇੱਕ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਇੱਕ ਬੀਜ punjab ਦੀ ਧਰਤੀ ਤੇ ਲਗਾਇਆ। ਉਸ ਬੀਜ ਨੂੰ punjab ਦੀ ਜਰਖੇਜ ਭੂਮੀ 'ਚ ਜਦੋਂ ਲਗਾਇਆ ਗਿਆ ਤੇ ਉਹ ਬੀਜ ਪੁੰਗਰ ਕੇ ਹਰਾ ਹੋਇਆ 2014 'ਚ। ਉਸ ਤੋਂ ਬਾਅਦ ਕੀ ਕੀਤਾ, ਉਹਨਾਂ ਹੀ ਵੀਰਾਂ ਨੇ ਜੋ ਸ਼ੁਰੂ ਦੇ ਵਿੱਚ ਪਾਰਟੀ ਨਾਲ ਜੁੜੇ ਹੋਏ ਸੀ, ਜੋ ਬੀਜ ਹਰਾ ਹੋਇਆ ਉਸ ਨੇ ਕਰੂੰਬਲਾਂ ਕੱਢੀਆਂ ਤੇ ਉਸ ਨੂੰ ਪੈਗਾਮ ਤੱਕ ਪਹੁੰਚਾਉਣ ਲਈ ਬਹੁਤ ਮਿਹਨਤ ਕੀਤੀ, ਉਸ ਨੂੰ ਪਾਣੀ ਪਾਇਆ ਕਈ ਸਾਲ। 2017 ਦੀ ਇਲੈਕਸ਼ਨ ਆਈ, ਠੀਕ ਹੈ, ਉਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਜੁਝਾਰੂ ਵਰਕਰਾਂ ਨੇ ਜਿਹੜਾ ਉਹ ਬੀਜ ਬੀਜਿਆ ਸੀ ਉਸ ਨੂੰ ਇੱਕ ਬੂਟੇ ਦਾ ਰੂਪ ਦਿੱਤਾ, ਠੀਕ ਹੈ, ਵੀ ਇੱਕ ਬੂਟਾ ਹੈ ਭਾਈ, ਇਸ ਤੋਂ ਅੱਗੇ ਦੀ ਹੋਰ ਗਰੋਥ ਹੋ ਸਕਦੀ ਹੈ। ਤੇ ਉਹ ਪਾਰਟੀ ਯਾਨੀ ਕਿ ਵਿਰੋਧੀ ਧਿਰ 'ਚ ਆ ਗਈ ਪਹਿਲੀ ਵਾਰ ਇਲੈਕਸ਼ਨ ਲੜ ਕੇ। ਉਸ ਤੋਂ ਬਾਅਦ ਜੋ ਦੌਰ ਚੱਲਿਆ ਉਹ 5 ਸਾਲਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਉਸ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਾਰਟੀ ਦੇ ਅੰਦਰੋਂ ਔਰ ਬਾਹਰੋਂ, ਪਰ ਫਿਰ ਵੀ ਜੋ ਸੰਜੀਦਾ ਵਰਕਰ ਸੀ ਪਾਰਟੀ ਲਈ, ਉਹ ਪਾਰਟੀ ਨਾਲ ਖੜੇ ਰਹੇ ਤੇ ਪਾਰਟੀ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਸਭ ਤੋਂ ਨਿਚਲੇ ਸਤਰ ਤੇ ਫਿਰ ਚਲੀ ਗਈ ਸੀ, ਜਦੋਂ ਕਿ punjab ਦੇ ਵਿੱਚੋਂ ਸਿਰਫ 7-8% ਵੋਟ ਹੀ ਮਿਲਿਆ ਸੀ ਤੇ ਇੱਕ ਸੰਗਰੂਰ ਦੀ ਸੀਟ ਮਿਲੀ ਸੀ ਆਮ ਆਦਮੀ ਪਾਰਟੀ ਨੂੰ। ਤੇ ਜ਼ਿਆਦਾਤਰ ਧਿਰਾਂ ਦੇ ਵਿੱਚ ਇਹ ਸੀ ਵੀ ਕਹਿ ਰਹੇ ਸੀ, ਵਿਰੋਧੀ ਪਾਰਟੀਆਂ ਨੇ ਕਹਿਣਾ ਹੁੰਦਾ ਹੈ, ਆਮ ਲੋਕ ਵੀ ਕਹਿਣ ਲੱਗੇ ਵੀ ਸ਼ਾਇਦ ਹੁਣ punjab ਦੇ ਵਿੱਚ ਇਹ ਪਾਰਟੀ ਆਪਣਾ ਜੋ ਟੀਚਾ ਜਾਂ ਮਕਸਦ ਉਹਨੂੰ ਪੂਰਾ ਨਾ ਕਰ ਸਕੇ, ਸਰਕਾਰ ਨਾ ਬਣਾ ਸਕੇ, ਔਰ ਵਿਰੋਧੀ ਪਾਰਟੀਆਂ ਕਹਿੰਦੇ ਇਹ ਤੀਲਾ ਤੀਲਾ ਹੋ ਗਈ। ਪਰ ਫਿਰ ਵੀ ਜੋ ਦਿਲੋਂ ਚਾਹੁੰਦੇ ਸੀ ਕਿ ਸ਼ਾਇਦ ਪਾਰਟੀ ਜੇ punjab 'ਚ ਸੱਤਾ ਧਿਰ ਬਦਲੀ ਤਾਂ ਸ਼ਾਇਦ ਕੁਝ ਫਰਕ ਪੈ ਜਾਵੇ, ਤੇ ਇੱਕ ਇਹ ਵੀ ਹੈ ਕਿ ਇਸ ਪਾਰਟੀ ਦੇ ਆਉਣ ਦੇ ਨਾਲ ਇੱਕ ਪੰਜਾਬ ਦੇ ਵਿੱਚ ਹੋਰ ਫਰਕ ਜ਼ਰੂਰ ਪਿਆ ਹੈ ਕਿ ਲੋਕਾਂ ਨੇ ਸਰਕਾਰ ਨੂੰ ਸਵਾਲ ਕਰਨੇ ਸ਼ੁਰੂ ਕਰੇ। ਪਹਿਲੀਆਂ ਸਰਕਾਰਾਂ ਦੇ ਵਿੱਚ ਜੇ ਕੋਈ ਸਰਕਾਰ ਨੂੰ ਸਵਾਲ ਕਰਦਾ ਸੀ ਤਾਂ ਤੁਹਾਨੂੰ ਪਤਾ ਕਿਸ ਤਰ੍ਹਾਂ ਪਰਚੇ ਕਰਵਾ ਦਿੱਤੇ ਜਾਂਦੇ ਸੀ ਜਾਂ ਬਹੁਤ ਕੁਝ, ਯਾਨੀ ਕਿ ਇਸ ਤਰ੍ਹਾਂ ਲੋਕ ਦਬਾ ਕੇ ਰੱਖੇ ਸੀ। ਪਰ ਇਸ ਪਾਰਟੀ ਦੇ ਆਉਣ ਤੋਂ ਬਾਅਦ ਲੋਕ ਸੱਤਾ ਧਿਰ ਨੂੰ ਸਵਾਲ ਕਰਨ ਲੱਗੇ। ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਜਾਗਰਤੀ ਆਈ। 17 ਤੋਂ ਬਾਅਦ ਫਿਰ 19 ਤੋਂ ਬਾਅਦ, ਸੌਰੀ, 19 ਤੋਂ ਬਾਅਦ ਫਿਰ ਹੌਲੀ ਹੌਲੀ ਜੋ ਪਾਰਟੀ ਲਈ ਫਿਕਰਮੰਦ ਵਰਕਰ ਸੀ ਉਹਨਾਂ ਨੇ ਮਿਹਨਤ ਕੀਤੀ। ਉਸ ਤੋਂ ਬਾਅਦ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਚੱਲਿਆ। ਜਦੋਂ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਗਿਆ ਸੀ ਕਿਸਾਨ, ਮੈਂ ਉਦੋਂ ਇੱਕ ਗੱਲ ਕਹੀ ਸੀ, ਮੇਰੇ ਪਿੰਡ ਦੇ ਜੋ ਵੀ ਪਾਰਟੀਆਂ ਜੁੜੇ ਹੋਏ ਆ ਜਾਂ ਕਿਸਾਨੀ ਜੋ ਮੋਰਚੇ ਜੁੜੇ ਹੋਏ ਆ, ਮੈਂ ਉਦੋਂ ਇੱਕ ਗੱਲ ਕਹੀ ਸੀ ਵੀ ਜੇਕਰ ਇਹ ਸੰਘਰਸ਼ 3 ਜਾਂ 4 ਮਹੀਨੇ ਤੋਂ ਜ਼ਿਆਦਾ ਚੱਲ ਗਿਆ ਦਿੱਲੀ ਦੇ ਬਰੂਹਾਂ ਤੇ, ਤਾਂ ਪੰਜਾਬ ਵਿੱਚੋਂ ਆਮ ਆਦਮੀ ਪਾਰਟੀ ਨੂੰ ਆਉਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਲੋਕ ਉੱਥੋਂ ਦਾ ਘੱਟੋ ਘੱਟ ਗਾਹੇ ਬਗਾਹੇ ਜਾ ਕੇ ਉੱਥੋਂ ਦਾ ਕੁਝ ਚੀਜ਼ਾਂ ਜ਼ਰੂਰ ਅੱਖੀਂ ਦੇਖ ਕੇ ਆਉਣਗੇ, ਜਿਨ੍ਹਾਂ ਦਾ ਅਸਰ, ਜਿਨ੍ਹਾਂ ਦੇ ਬਾਰੇ ਗੱਲਾਂ ਅੱਗੇ ਪੰਜਾਬ ਦੀਆਂ ਸੱਥਾਂ 'ਚ ਹੋਣਗੀਆਂ ਤੇ ਉਹਨਾਂ ਦਾ ਅਸਰ ਲੋਕਾਂ 'ਚ ਮਿਲਣ ਨੂੰ, ਦੇਖਣ ਨੂੰ ਮਿਲੇਗਾ। ਭਾਵੇਂ ਕਿ ਉਸ ਚੀਜ਼ ਨਾਲੋਂ 2022 ਦੀਆਂ ਚੋਣਾਂ ਦੇ ਵਿੱਚ ਜੋ ਬਹੁ ਕੋਣੇ ਮੁਕਾਬਲੇ ਹੋਏ ਉਸ ਨੇ ਜ਼ਿਆਦਾ ਅਸਰ ਕੀਤਾ, ਕਿਉਂਕਿ ਜੋ ਧਿਰ ਇਹ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਸੱਤਾ ਕਿਸੇ ਨਾ ਕਿਸੇ ਰੂਪ ਵਿੱਚ ਬਦਲੀ ਜਾਵੇ, ਨਵੀਂ ਪਾਰਟੀ ਨੂੰ ਅਜਮਾ ਕੇ ਦੇਖੀਏ, ਉਹ ਧਿਰ ਜ਼ਿਆਦਾ ਮਜ਼ਬੂਤ ਸੀ ਉਸ ਸਮੇਂ 2022 'ਚ। ਹੁਣ ਨਹੀਂ ਮੈਂ ਕਹਿ ਰਿਹਾ ਇਸ ਸਮੇਂ, ਉਸ ਸਮੇਂ। ਤੇ ਬਾਕੀ ਜਿਹੜੀ ਉਸਦੇ ਵਿਰੁੱਧ ਦੇ ਵਿੱਚ ਧਿਰਾਂ ਸੀਗੀਆਂ, ਉਹਨਾਂ ਦਾ ਜਿਹੜਾ ਵੋਟ ਆ ਉਹ ਵੰਡਿਆ ਖੁੰਡਿਆ ਗਿਆ ਤੇ ਇਸੇ ਕਰਕੇ ਜੋ ਲੈਂਡ ਸਲਾਈਡ ਵਿਕਟਰੀ ਹੋਈ 92 ਸੀਟਸ ਦੀ। ਤੇ 2022 ਦੀਆਂ ਚੋਣਾਂ ਤੋਂ ਪਹਿਲਾਂ ਹੀ ਇੱਕ ਰੁਝਾਨ ਹੋਰ ਸ਼ੁਰੂ ਹੋ ਗਿਆ ਸੀ ਕਿ ਕੁਝ ਜੋ ਮੌਕਾ ਪ੍ਰਸਤ ਦੂਜੀਆਂ ਪਾਰਟੀਆਂ ਦੇ ਬੰਦੇ ਸੀ, ਜਿਹਨਾਂ ਨੂੰ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਵੀ ਸੱਤਾ ਪਰਿਵਰਤਨ ਹੋ ਰਿਹਾ ਹੈ, ਕਿਉਂ ਉਹ ਮੌਸਮ ਵਿਗਿਆਨੀ ਹੁੰਦੇ ਆ ਉਹ ਲੋਕ, ਉਹਨਾਂ ਨੂੰ ਮੌਸਮ ਦਾ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਮੌਸਮ ਚੇਂਜ ਹੋ ਰਿਹਾ ਭਾਈ। ਤੇ ਮਹੀਨਾ ਕੁ ਪਹਿਲਾਂ ਲੋਕ ਕਾਫੀ ਗਿਣਤੀ ਦੇ ਵਿੱਚ ਇਸ ਪਾਰਟੀ ਨਾਲ ਸ਼ਾਮਲ ਹੋਏ, ਚਲੋ ਵੋਟਾਂ ਤੋਂ ਪਹਿਲਾਂ ਸ਼ਾਮਲ ਹੋ ਗਏ ਸੀ। ਉਸ ਤੋਂ ਬਾਅਦ ਜਦ ਸਰਕਾਰ ਬਣ ਗਈ ਪੰਜਾਬ ਦੇ ਵਿੱਚ 92 MLA ਦੇ ਨਾਲ ਭਗਵੰਤ ਮਾਨ ਸਰਕਾਰ ਬਣੀ, ਉਸ ਤੋਂ ਬਾਅਦ ਇੱਕ ਹੋਰ ਸਿਲਸਿਲਾ ਸ਼ੁਰੂ ਹੋਇਆ ਕਿ ਜੋ ਟ੍ਰੈਡੀਸ਼ਨਲ ਪਾਰਟੀਆਂ ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਕੁਝ ਲੋਕ ਉਹਨਾਂ ਦੇ ਵਿੱਚੋਂ ਇਸ ਪਾਰਟੀ 'ਚ ਧੜਾਧੜ ਸ਼ਾਮਲ ਹੋਏ। ਚਲੋ ਹਰ ਪਾਰਟੀ ਜੋ ਵੀ ਉਸਦੇ ਬੂਹੇ ਤੇ ਆਵੇ ਉਸ ਨੂੰ welcome ਕਰਦੀ ਹੈ।
ਪਰ ਉਸ ਦਾ ਇੱਕ aam aadmi party ਦੇ ਜੋ ਵਰਕਰ ਹੈ, ਮੈਂ ਕੋਈ aam aadmi party ਦਾ ਵਰਕਰ ਨਹੀਂ ਰਿਹਾ, ਤੁਹਾਨੂੰ ਫਰੈਂਕਲੀ ਮੈਂ ਦੱਸ ਦਿਆਂ। ਸਿਧਾਂਤਕ ਤੌਰ ਤੇ ਅੱਜ ਦੀ ਤਰੀਕ ਤੱਕ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਸੰਘਰਸ਼ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਕਿਸ ਤਰ੍ਹਾਂ ਉਹਨੇ NGO ਚਲਾਏ, ਕਿਸ ਤਰ੍ਹਾਂ ਉਹ 6 ਮਹੀਨੇ ਝੁੱਗੀਆਂ 'ਚ ਰਿਹਾ, ਕੋਈ ਉਦੋਂ ਪਾਰਟੀ ਬਣਾਉਂਦੀ, ਕਿਸ ਤਰ੍ਹਾਂ ਉਹਨੇ ਅੰਨਾ ਹਜ਼ਾਰੇ ਅੰਦੋਲਨ ਚਲਾਇਆ, ਕਿਸ ਬਹੁਤ ਚਿਰ ਬਾਅਦ ਪਾਰਟੀ ਦਾ ਹੋਂਦ ਚਾਹੀਏ। ਤੇ ਉਹ ਚੀਜ਼ਾਂ ਮੈਨੂੰ ਉਸ ਦਾ ਸੰਘਰਸ਼ਮਈ ਜੀਵਨ ਤੇ ਉਹ ਚੀਜ਼ਾਂ ਚੰਗੀਆਂ ਲੱਗੀਆਂ ਜੋ aam aadmi party ਨੇ ਕੁਝ ਕੰਮ ਕੀਤੇ, ਬਾਕੀ ਪਾਰਟੀਆਂ ਦੀ ਨਿਸਬਤ ਚੰਗੇ ਕੰਮ ਵੀ ਕੁਝ ਕੀਤੇ, ਉਹ ਚੰਗੇ ਕੰਮ ਦਿਸ ਵੀ ਰਹੇ ਸੀ ਧਰਾਤਲ ਤੇ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਕੁਝ ਵੱਖਰਾ ਚੀਜ਼ਾਂ ਹੋਈਆਂ, ਜਿਵੇਂ ਵਿਧਾਇਕਾਂ ਦੀ ਇੱਕ ਪੈਨਸ਼ਨ ਕਰਨੀ, ਲੋੜਵੰਦਾਂ ਨੂੰ ਬਿਜਲੀ ਫ੍ਰੀ ਦੇਣੀ। ਲੋੜਵੰਦਾਂ ਭਾਵੇਂ ਮੇਰਾ 600 ਯੂਨਿਟ 2 ਮਹੀਨਿਆਂ ਦੀ ਲੋੜਵੰਦਾਂ ਲਈ ਬਹੁਤ ਬਿਜਲੀ ਹੁੰਦੀ ਹੈ। ਭਾਵੇਂ ਕਿ ਕੁਝ ਲੋਕ ਕਹਿ ਰਹੇ ਆ ਕਿ ਭਾਈ ਯੂਨਿਟ ਸਸਤੇ ਕਰ ਦਿੰਦੇ, ਉਹ ਬਹੁਤ ਹੀ ਵੱਡੀ ਬਹਿਸ ਦਾ ਵਿਸ਼ਾ, ਜੇ ਉਸ ਦੀ ਗੱਲ ਕਰਨਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਊ। ਗੱਲ ਆਉਣੀ ਦੁਬਾਰੇ ਫਿਰ ਵਰਕਰਾਂ ਤੇ। ਜਦੋਂ ਉਹ ਵਰਕਰ ਧੜਾ ਧੜ ਪਾਰਟੀ 'ਚ ਆਏ, ਉਸ ਦਾ ਨਤੀਜਾ ਕੀ ਹੋਇਆ ਕਿ ਜਿਨ੍ਹਾਂ ਵਰਕਰਾਂ ਨੇ ਇੱਕ ਬੀਜ ਲਗਾਇਆ ਸੀ, ਨਿੱਕਾ ਜਿਹਾ ਪੌਦਾ ਬਣਿਆ, 2017 ਦੇ ਵਿੱਚ ਜੋ ਝੱਖੜ ਝੱਲੇ ਉਸ ਤੋਂ ਵੀ ਉਸ ਪੌਦੇ ਨੂੰ ਬਚਾਇਆ ਤੇ ਉਹਨੂੰ ਪੌਦੇ ਨੂੰ ਕੁਝ ਕੁ ਫਲ ਲੱਗਿਆ, ਵਿਰੋਧੀ ਪਾਰਟੀ ਦੇ ਬਣਿਆ। ਜਿਹੜੇ ਲੋਕ 2014 ਤੋਂ ਲੈ ਕੇ 2022 ਸਰਕਾਰ ਬਣਨ ਤੋਂ ਪਹਿਲਾਂ ਉਸ ਪੌਦੇ ਨੂੰ ਜੜ੍ਹਾਂ ਤੋਂ ਪੱਟ ਕੇ ਬਿਲਕੁਲ ਸੁਕਾਉਣਾ ਚਾਹੁੰਦੇ ਸੀ, ਉਹਨਾਂ ਲੋਕਾਂ ਦੀ ਐਂਟਰੀ 2022 ਦੀਆਂ ਚੋਣਾਂ ਤੋਂ ਬਾਅਦ ਪਾਰਟੀ 'ਚ ਹੁੰਦੀ ਹੈ। ਤੇ ਜਿਹੜੇ ਵਰਕਰ ਮਿਹਨਤ ਕਰ ਰਹੇ ਸੀ ਪਾਰਟੀ ਲਈ, ਉਹਨਾਂ ਦੇ ਨਾਲ ਉਹਨਾਂ ਨੇ ਬਹੁਤ ਇੱਟ ਕੁੱਤੇ ਦਾ ਵੈਰ ਵੀ ਰੱਖਿਆ ਸੀ। ਸਮੇਂ-ਸਮੇਂ ਤੇ ਕਈਆਂ ਤੇ ਪਰਚੇ ਵੀ ਕਰਵਾਏ ਗਏ ਸੀ ਉਹਨਾਂ ਵੱਲੋਂ ਕਹਿ ਕੇ ਆਪਦੇ ਲੀਡਰਾਂ ਨੂੰ। ਸੋ ਉੱਪਰਲੀ ਲੀਡਰਸ਼ਿਪ ਤੱਕ ਇਹ ਗੱਲਾਂ ਨਹੀਂ ਜਾ ਰਹੀਆਂ ਕਿ ਭਾਈ ਜਿਨ੍ਹਾਂ ਨੇ ਬੀਜ ਲਗਾਇਆ, ਪੌਦਾ ਬਣਿਆ, ਪੌਦੇ ਤੋਂ ਗਾਹਾਂ ਉਸ ਨੂੰ 17 ਚ ਥੋੜ੍ਹਾ ਜਿਹਾ ਫਲ ਲੱਗਿਆ, ਵਿਰੋਧੀ ਧਿਰ ਚ ਆਏ ਤੇ 2022 ਦੇ ਵਿੱਚ ਜਦੋਂ 92 ਵਿਧਾਇਕਾਂ ਦੇ ਰੂਪ ਦੇ ਵਿੱਚ ਉਹ ਪੌਦੇ ਨੂੰ ਬਹੁਤ ਜ਼ਿਆਦਾ ਫਲ ਲੱਗਿਆ ਤੇ ਜਿਹੜੇ ਆਮ ਤੌਰ ਤੇ ਲੋਕ ਹੁੰਦੇ ਆ, ਜਿਹੜੇ ਸਿਰਫ ਆਪਣੇ ਸਵਾਰਥ ਲਈ ਹੁੰਦੇ ਆ, ਤੇ ਉਹ ਫਲ ਚੂਪਣ ਜਾਂ ਖਾਣ ਜਾਂ ਉਸ ਫਲ ਦਾ ਸਵਾਦ ਲੈਣ ਲਈ ਧੜਾ ਧੜ ਉਸ ਪੌਦੇ ਦੇ ਆਲੇ ਦੁਆਲੇ ਇਕੱਠੇ ਹੋ ਗਏ। ਸੋ ਇਸੇ ਕਰਕੇ ਪੁਰਾਣੇ ਵਰਕਰਾਂ ਵਿੱਚ ਜਿੰਨਾ ਵਰਕਰਾਂ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਇਹ ਵੀ ਬਹੁਤ ਸਮਝਾਇਆ ਕਿ ਭਾਈ ਜੇ ਪਾਰਟੀ ਕਿਸੇ ਬਾਪ ਦੀ ਜੰਗੀਰ ਨਹੀਂ, ਪਾਰਟੀ ਲੋਕਾਂ ਦੀ ਪਾਰਟੀ ਹੈ। ਜੇਕਰ ਲੋਕ ਜਾਂ ਵਰਕਰ ਜਿਹੜੇ ਪੁਰਾਣੇ ਵਰਕਰ ਹੈ ਉਹ ਟ੍ਰੈਡੀਸ਼ਨਲ ਪਾਰਟੀਆਂ ਨੂੰ ਪੁੱਟ ਕੇ ਵਗਾਹ ਮਾਰ ਸਕਦੇ ਆ, ਤਾਂ ਲੋਕ ਇਹਨਾਂ ਨੂੰ ਵੀ ਪੁੱਟ ਕੇ ਵਗਾਹ ਮਾਰਨਗੇ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ। ਤੇ ਪਾਰਟੀ ਦੀ ਲੀਡਰਸ਼ਿਪ ਵਿੱਚ ਜਾਂ ਕਿਸੇ ਹੋਰ ਰੂਪ ਦੇ ਵਿੱਚ ਵੱਡੀ ਤਬਦੀਲੀ ਵੀ ਹੋ ਸਕਦੀ ਹੈ। ਸੋ ਕਿਹਾ ਨਾ ਕਿ ਬਈ ਐਡਾ ਨਿਰਾਸ਼ ਹੋਣ ਦੀ ਲੋੜ ਨਹੀਂ, ਪਰ ਉਹਨਾਂ ਦਾ ਸ਼ਿਕਵਾ ਜਾਇਜ਼ ਹੈ ਕਿ ਜੋ ਵੋਟਾਂ ਤੋਂ ਇੱਕ ਮਹੀਨਾ ਪਹਿਲਾਂ ਆਏ ਸੀ ਜਾਂ ਸਰਕਾਰ ਬਣਨ ਤੋਂ ਬਾਅਦ ਆਏ ਸੀ, ਬਹੁਤ ਸਾਰੇ ਹਲਕਿਆਂ ਦੇ ਵਿੱਚ ਉਹ ਜਿਹੜੇ ਹੈਗੇ ਆ ਅੱਗੇ ਆ ਗਏ ਹੈ। ਉਹ ਹੁਣ 92 ਜਿਹੜੇ ਵਿਧਾਇਕਾਂ ਦੇ ਰੂਪ 'ਚ ਜੋ ਆਮ ਆਦਮੀ ਪਾਰਟੀ ਦਾ ਜੋ ਦਰਖਤ ਹੈ ਜਾਂ ਜੋ ਪੌਦਾ ਜੋ ਉਹਨੂੰ ਫਲ ਲੱਗਿਆ ਤੇ ਉਸ ਬੂਟੇ ਦੇ ਦੁਆਲੇ ਉਹਨਾਂ ਦਾ ਹੀ ਜਮਾਵੜਾ ਹੋ ਗਿਆ। ਸੋ ਪੁਰਾਣੇ ਵਰਕਰਾਂ ਦੇ ਵਿੱਚ ਨਿਰਾਸ਼ਤਾ ਹੋਣੀ ਸੁਭਾਵਿਕ ਸੀ। ਜਿਵੇਂ ਕਿਸੇ ਸ਼ਾਇਰ ਨੇ ਬਹੁਤ ਖੂਬ ਕਿਹਾ ਹੈ, ਕਹਿੰਦਾ ਉਮੀਦੇ ਵਫਾ ਕੈਸੇ ਰੱਖੀਂ ਇਸ ਜ਼ਮਾਨੇ ਮੇਂ, ਉਮੀਦੇ ਵਫਾ ਕੈਸੇ ਰੱਖੀਂ ਇਸ ਜ਼ਮਾਨੇ ਮੇਂ, ਧੂਪ ਮੇਂ ਬੈਠਾ ਹੈ ਖੁਦ ਪੇੜ ਲਗਾਨੇ ਵਾਲਾ। ਜਿਨ੍ਹਾਂ ਨੇ ਇਹ ਬੂਟਾ ਵੱਡਾ ਕੀਤਾ, ਜਦੋਂ ਉਹਦੀ ਛਾਂ ਮਾਣਨ ਦਾ ਸਮਾਂ ਆਇਆ ਤੇ ਉਸ ਛਾਂ ਦੇ ਥੱਲੇ ਤਾਂ ਉਹ ਲੋਕ ਬਹਿ ਗਏ ਜਿਨ੍ਹਾਂ ਨੇ ਉਸ ਬੂਟੇ ਨੂੰ ਪੱਟਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਕਈ ਥਾਵਾਂ ਤੇ ਅਹੁਦੇ ਵੀ ਲੈ ਕੇ ਬਹਿ ਗਏ, ਵੱਖ-ਵੱਖ ਪਾਰਟੀਆਂ ਤੋਂ ਜਾ ਆ ਕੇ, ਇੱਧਰ ਉੱਧਰ ਜਾ ਕੇ। ਤੇ ਕਿਉਂਕਿ 2014 ਤੋਂ ਪਹਿਲਾਂ ਦੀ ਗੱਲ ਵੱਖਰੀ ਹੈ, ਪਰ 2017 ਤੋਂ ਬਾਅਦ ਜੋ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਮੇਰਾ ਇਸ਼ਾਰਾ ਔਰ ਖਾਸ ਤੌਰ ਤੇ ਉਹਨਾਂ ਵੱਲ ਹੈ। ਪਾਰਟੀ ਤਾਂ 2014 ਚ ਹੋਣੀ ਚਾਹੀਦੀ ਹੈ। ਸੋ ਆਮ ਆਦਮੀ ਪਾਰਟੀ ਰੂਪੀ ਜੋ ਹਰਾ ਭਰਾ ਪੌਦਾ 2002 ਚ, 2022 ਚ ਆਇਆ, ਉਸ ਦੀ ਛਾਂ, ਉਸ ਦੇ ਫਲਾਂ ਦਾ ਸਵਾਦ ਤੱਕ ਉਹੀ ਪੁਰਾਣੀਆਂ ਪਾਰਟੀਆਂ ਵਾਲੀ ਜ਼ਿਆਦਾਤਰ ਲੋਕ ਬਣਨ ਲੱਗ ਗਏ ਤੇ ਜੋ ਜਿਨ੍ਹਾਂ ਨੇ ਪਾਰਟੀ ਖੜ੍ਹੀ ਕੀਤੀ ਤੇ ਉਹ ਅੱਜ ਨਿਰਾਸ਼ਾ ਦੇ ਆਲਮ 'ਚ ਹੈ। ਜੋ ਮੈਂ ਪਾਰਟੀ ਦੇ ਪੁਰਾਣੇ ਵਰਕਰਾਂ ਨਾਲ ਗੱਲ ਕਰਕੇ ਮਹਿਸੂਸ ਕੀਤਾ ਹੈ, ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਭਾਈ ਵੀ ਕੁਝ ਚੇਂਜ ਹੋ ਰਹੀਆਂ ਚੀਜ਼ਾਂ, ਕੁਝ ਚੀਜ਼ਾਂ ਚੰਗੀਆਂ ਹੋ ਰਹੀਆਂ, ਸੋ ਆਪਾਂ ਨੂੰ ਪੰਜਾਬ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚ ਹੈ। ਵੈਸੇ ਵੀ ਜੇ ਨਿੱਜੀ ਅਹੁਦਿਆਂ ਦਾ ਲਾਲਚ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ। ਇੱਕ ਹੋਰ ਚੀਜ਼ ਵੀ ਉਹਨਾਂ ਵਰਕਰਾਂ ਨੂੰ ਕਹੀ ਜਾਂਦੀ ਭਾਈ ਵੀ ਤੁਸੀਂ ਉਹ ਪੁਰਾਣੀਆਂ ਗੱਲਾਂ ਛੱਡ ਦਿਓ। ਚੰਗੀ ਗੱਲ ਹੈ ਕਿ ਇੱਥੇ ਕਿਸੇ ਨੂੰ ਜ਼ਿਆਦਾ ਚੌਧਰ ਨਹੀਂ ਦਿੱਤੀ ਕਿ ਥਾਣੇ ਦੇ ਵਿੱਚ ਬੈਠ ਕੇ, ਜਿਵੇਂ ਪੁਰਾਣੀਆਂ ਪਾਰਟੀਆਂ ਦੇ ਵਿੱਚ ਹੁੰਦਾ ਸੀ ਕਿ ਕੁਝ ਲੀਡਰ ਉਹਨਾਂ ਦੇ ਥਾਣੇ 'ਚ ਰਹਿੰਦੇ ਸੀ ਤੇ ਕਿਸ ਤਰ੍ਹਾਂ ਫਿਰ ਲੈਣ ਦੇਣ ਹੁੰਦਾ ਸੀ ਉੱਥੇ, ਤੇ ਉੱਥੇ ਜਿਹੜਾ ਪੁਲਿਸ ਤੰਤਰ ਦਾ ਰਾਜ ਨਹੀਂ ਚੱਲਦਾ ਸੀ ਤੇ ਕੁਝ ਜਥੇਦਾਰਾਂ ਦਾ ਰਾਜ ਚੱਲਦਾ ਸੀ, ਉਸ ਚੀਜ਼ ਨੂੰ ਕੁਝ ਹੱਦ ਤੱਕ ਠੱਲ ਪਈ ਹੈ। ਇਹ ਚੰਗੀ ਚੀਜ਼ ਹੈ। ਕਿਸੇ ਤੇ ਵਿਰੋਧੀ ਜਿਹਨੇ ਨਹੀਂ ਵੋਟ ਪਾਈ, ਕਿਸੇ ਤੇ ਕੋਈ ਰੰਜਿਸ਼ ਤਹਿਤ ਕੋਈ, ਹਾਂ ਉੱਪਰਲੇ ਪੱਧਰ ਤੇ ਪੋਲੀਟੀਕਲ ਪੱਧਰ ਤੇ ਕੀ ਹੋ ਰਿਹਾ ਉਹਦੇ ਤੇ ਮੈਂ ਕੁਝ ਨਹੀਂ ਕਹਾਂਗਾ, ਪਰ ਜੋ ਪਿੰਡਾਂ ਪੱਧਰ ਤੇ ਕੋਈ ਅਜਿਹੇ ਜਿਹੀ ਕੋਈ ਰੰਜਿਸ਼ ਤਹਿਤ ਕੋਈ ਪਰਚੇ ਵੀ ਨਹੀਂ ਕਰਵਾਏ ਗਏ। ਸੋ ਅਪੀਲ ਹੈ ਪਾਰਟੀ ਦੇ ਜੋ ਉੱਪਰਲੇ ਲੋਕ ਹੈ, ਨੀਚੇ ਵਾਲਿਆਂ ਤੋਂ ਕੋਈ ਬੜਾ ਹੁਣ ਆਸ ਉਮੀਦ ਨਹੀਂ ਕਿ ਭਾਈ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਕੌਣ ਵਫਾਦਾਰ ਹੈ, ਕੌਣ ਮੌਕਾ ਪ੍ਰਸਤ ਹੈ, ਠੀਕ ਹੈ, ਇਹ ਪਤਾ ਹੁੰਦਾ ਹੀ ਆਪਾਂ ਨੂੰ। ਤੇ ਥੋੜਾ ਜਿਹਾ ਮੌਕਾ ਪ੍ਰਸਤਾਂ ਤੋਂ ਜੇ ਹੁਣੀ ਖਹਿੜਾ ਛੁਡਾ ਲਓ ਇਹ ਚੰਗੀ ਗੱਲ ਹੈ। ਤੇ ਨਹੀਂ ਨੇ 2027 ਦੇ ਵਿੱਚ ਭਾਈ ਇਹਨਾਂ ਨੇ ਤੁਹਾਡੇ ਆਮ ਆਦਮੀ ਪਾਰਟੀ ਰੂਪੀ ਜਿਹੜੇ ਬੂਟਾ ਹੈ ਜਾਂ ਦਰਖਤ ਹੈ ਉਹਦੀ ਛਾਂ ਮਾਣ ਕੇ ਉਹਦੇ 'ਚ ਫਲਾਂ ਦਾ ਆਨੰਦ ਲੈ ਕੇ ਤੇ 2027 ਨੂੰ ਇਹਨਾਂ ਨੇ ਨਹੀਂ ਰਹਿਣਾ। ਇਹ ਪ੍ਰਵਾਸੀ ਪੰਛੀ ਹੈ ਤੇ ਇਹਨਾਂ ਪ੍ਰਵਾਸੀ ਪੰਛੀਆਂ ਨੇ ਜਦੋਂ ਮੌਸਮ ਬਦਲਦਾ ਨਾ ਤੇ ਪ੍ਰਵਾਸੀ ਪੰਛੀ ਫਿਰ ਆਪਦੇ ਜਿਹੜੇ ਪੁਰਾਣੇ ਆਲ੍ਹਣੇ ਉਹਨਾਂ 'ਚ ਚਲੇ ਜਾਂਦੇ ਆ, ਪੁਰਾਣੇ ਜੋ ਉਹਨਾਂ ਦਾ ਰਹਿਣ ਬਸੇਰਾ ਹੁੰਦਾ ਉੱਥੇ ਇਹਨਾਂ ਨੇ ਚਲੇ ਜਾਣਾ ਹੁੰਦਾ। ਤੇ ਕੁਝ ਸਮੇਂ ਲਈ ਆਏ ਹੈ ਤੇ ਇਹਨਾਂ ਪ੍ਰਵਾਸੀ ਪੰਛੀਆਂ ਤੋਂ ਬਹੁਤੀ ਆਸ ਨਾ ਰੱਖਿਓ। ਤੇ 2027 ਦੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ। ਜੇ ਇਹ ਉਹਨਾਂ ਦੇ ਸਕੇ ਨਹੀਂ ਰਹੇ ਤਾਂ ਸਕੇ ਇਹਨਾਂ ਨੇ ਤੁਹਾਡੇ ਵੀ ਨਹੀਂ ਰਹਿਣਾ। ਕੋਈ ਬਹਾਨਾ ਬਣਾਉਣ ਲੱਗਿਆ ਵੀ ਮੈਂ ਤੁਹਾਡੇ ਵਿਧਾਇਕ ਜੀ, ਮੈਂ ਤੁਹਾਡੇ ਨਾਲ ਪੜ੍ਹਦਾ ਰਿਹਾ ਸੀ, ਯਾਰ ਜਦੋਂ ਇਲੈਕਸ਼ਨ ਤੋਂ ਪਹਿਲਾਂ ਨਹੀਂ ਤੁਹਾਨੂੰ ਗੱਲਾਂ ਪਤਾ ਸੀ, ਪਤਾ ਉਦੋਂ ਵੀ ਸੀ। ਹੁਣ ਤੁਹਾਡੇ ਕੋਈ ਪਰਸਨਲ ਇੰਟਰਸਟ ਹੈ, ਕਿਸੇ ਦੇ ਕੋਈ ਬਿਜ਼ਨਸ ਦੇ ਚੱਕਰ ਹੈ, ਕਿਸੇ ਦਾ ਕੋਈ ਹੋਰ ਚੱਕਰ ਹੈ, ਹੁਣ ਤੁਹਾਨੂੰ ਯਾਦ ਆਉਂਦੀਆਂ ਇਹ ਚੀਜ਼ਾਂ। ਸੋ ਮੈਂ ਕਹਿਣ ਦਾ ਮਤਲਬ ਭਾਵ ਇਹੀ ਸੀ ਵੀ ਭਾਈ ਜਿਨ੍ਹਾਂ ਨੇ ਬੀਜ ਬੀਜਿਆ, ਉਸ ਨੂੰ ਪੌਦਾ ਬਣਾਇਆ, ਪੌਦੇ ਤੋਂ ਅਗਾਂਹ 92 ਵਿਧਾਇਕਾਂ ਰੂਪੀ ਫਲ ਵੀ ਉਹਨੂੰ ਲਗਾਉਣ ਦੇ ਵਿੱਚ ਪੂਰਾ ਆਪਦਾ ਮਿਹਨਤ ਕੀਤੀ, ਸੰਭਾਲ ਕੀਤੀ, ਤੇ ਉਸ ਤੋਂ ਬਾਅਦ ਉਸ ਬੂਟੇ ਨੂੰ ਜਦੋਂ ਫਲ ਲੱਗਿਆ ਤੇ ਬੂਟਾ ਹਰਾ ਭਰਾ ਹੋਇਆ ਤੇ ਸੰਘਣੀ ਛਾਂ ਦੇਣ ਲੱਗਿਆ, ਤੇ ਉਸਦੇ ਜੋ ਰਸ ਭਰੇ ਫਲਾਂ ਦਾ ਸਵਾਦ ਲੈਣ ਲਈ ਤੇ ਉਸਦੀ ਠੰਡੀ ਛਾਂ ਦਾ ਆਨੰਦ ਲੈਣ ਲਈ ਜੋ ਲੋਕ ਤੁਹਾਡੇ ਸਾਹਮਣੇ ਇਲੈਕਸ਼ਨ ਤੋਂ ਬਾਅਦ ਤੁਹਾਡੇ ਆਲੇ ਦੁਆਲੇ ਇਕੱਠੇ ਹੋਏ ਆ, ਇਹ ਤੁਹਾਡੇ ਸਕੇ ਨਹੀਂ ਹਨ। ਇਹ ਸਿਰਫ ਕੁਝ ਸਮੇਂ ਲਈ ਪਿਕਨਿਕ ਮਨਾਉਣ ਆਏ ਹੈ ਤੁਹਾਡੇ ਇਸ ਬੂਟੇ ਥੱਲੇ ਬੈਠ ਕੇ। ਜਦੋਂ ਹੀ ਮੌਸਮ ਬਦਲ ਗਿਆ, ਇਹਨਾਂ ਪ੍ਰਵਾਸੀ ਪੰਛੀਆਂ ਨੇ ਉਡਾਰੀ ਮਾਰ ਜਾਣੀ ਹੈ। ਸੋ ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ ਤੇ ਉਹਨਾਂ ਪੁਰਾਣੇ ਵਰਕਰਾਂ ਨੂੰ ਵੀ ਥੋੜ੍ਹੀ ਜਿਹੀ ਅਪੀਲ ਕਰਾਂਗੇ ਜਿਹੜੇ ਨਿਰਾਸ਼ਾ ਦੇ ਆਲਮ 'ਚ ਹੈ ਵੀ ਭਾਈ ਪੁਰਾਣੀਆਂ ਪਾਰਟੀਆਂ ਦੇ ਵਿੱਚ ਜਿਸ ਤਰ੍ਹਾਂ ਦੀ ਚੌਧਰ ਸੀ, ਉਸ ਤਰ੍ਹਾਂ ਦੀ ਚੌਧਰ ਦੀ ਤਵੱਕੋ ਤਾਂ ਨਾ ਕਰੋ। ਉਹ ਉਸ ਤਰ੍ਹਾਂ ਦੀ ਚੌਧਰ ਹੋਣੀ ਵੀ ਨਹੀਂ ਚਾਹੀਦੀ। ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ। ਸਾਰੇ ਜੋ ਆਪਣੇ ਜਦੋਂ ਸਰਕਾਰ ਬਣ ਜੇ ਤਾਂ ਸਾਰੇ ਲੋਕ ਜਿਹੜੇ ਹੁੰਦੇ ਆ ਬਰਾਬਰੀ ਹੁੰਦੇ ਆ। ਸੋ ਸਾਰਿਆਂ ਨਾਲ ਪਿਆਰ ਪ੍ਰੇਮ ਬਣਾ ਕੇ ਰੱਖੀਏ। ਤੇ ਇੰਨੀਆਂ ਕੁ ਗੱਲਾਂ ਸੀ ਜੋ ਮੇਰੇ ਦਿਮਾਗ 'ਚ ਆਈਆਂ। ਮੈਂ ਕੋਈ ਬਹੁਤ ਵੱਡਾ ਬੁਲਾਰਾ ਨਹੀਂ, ਕੋਈ ਮੈਂ ਪੋਲੀਟੀਕਲ ਤੌਰ ਤੇ ਮੇਰੀ ਕੋਈ ਐਡੀ ਵੱਡੀ ਸਮਝ ਨਹੀਂ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਗੱਲ ਹੈ ਕਿ ਮੇਰਾ ਕਿਤੇ ਜੋ ਹਲਕਾ ਵਿਧਾਇਕ ਹੈ ਜਾਂ ਕੋਈ ਇੱਥੇ ਪਾਰਟੀ ਦਾ ਹੋਰ ਹੈ, ਉਹਨਾਂ ਨੇ ਕਿਤੇ ਮੇਰਾ ਸਤਿਕਾਰ ਨਾ ਕੀਤਾ ਹੋਵੇ। ਮੇਰਾ ਆਪਣਾ ਬਹੁਤ ਸਤਿਕਾਰ ਹੈ, ਠੀਕ ਹੈ। ਮੈਨੂੰ ਨਾ ਹੀ ਮੈਂ ਇਹ ਮੇਰੀ ਗੱਲ ਇਹ ਫਰੈਂਕਲੀ ਕਹੀ ਹੋਈ ਹੈ ਵੀ ਮੈਂ ਪਰਸਨਲ ਕੰਮ ਕਿਸੇ ਤੋਂ ਲੈਣਾ ਨਹੀਂ। ਇੰਨੀ ਕੁ ਜੁਰਤ ਹੈ ਕਿ ਮੇਰਾ ਨਿੱਜੀ ਕੰਮ ਕੋਈ ਵੀ ਅਫਸਰ, ਕੋਈ ਵੀ ਡਿਪਾਰਟਮੈਂਟ ਰੋਕਣ ਦੀ ਜੁਰਤ ਨਹੀਂ ਰੱਖ ਸਕਦਾ ਤੇ ਨਾ ਹੀ ਕੋਈ ਐਡੀ ਕਿਸੇ ਜੁਰਤ ਹੁੰਦੀ ਹੈ ਜੇ ਕਿਸੇ ਦਾ ਜਾਇਜ਼ ਕੰਮ ਕੋਈ ਰੋਕ ਸਕੇ। ਨਜਾਇਜ਼ ਕੰਮ ਆਪਾਂ ਕਿਸੇ ਤੋਂ ਕਰਵਾਉਣਾ ਨਹੀਂ। ਹਾਂ, ਸਾਂਝੇ ਕੰਮ ਦੀ ਖਾਤਰ ਆਪਾਂ ਹਮੇਸ਼ਾ ਯਤਨਸ਼ੀਲ ਰਹਿਣਾ ਹੈ ਔਰ ਸਾਂਝਾ ਕੰਮ ਕਰਨਾ ਸਰਕਾਰਾਂ ਦੀਆਂ ਡਿਊਟੀਆਂ ਹੁੰਦੀਆਂ, ਉਹ ਸਰਕਾਰ ਕੋਈ ਵੀ ਕਿਉਂ ਨਾ ਹੋਵੇ। ਤੇ ਇੰਨੀਆਂ ਕੁ ਮੇਰੇ ਵਿਚਾਰ ਸੀ, ਭਾਵਨਾਵਾਂ ਸੀ ਜੋ ਕਿ ਮੈਨੂੰ ਲੱਗਦਾ ਸੀ ਸਾਂਝੀਆਂ ਕਰਨੀਆਂ ਚਾਹੀਦੀਆਂ, ਸੋ ਮੈਂ ਤੁਹਾਡੇ ਨਾਲ ਸਾਂਝ ਪਾਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਉੱਪਰ ਤੱਕ ਗੱਲ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।